ਮੇਰੀ ਗੱਲ ਮੰਨੋ ਤੇ ਆਪਾਂ ਕਰਾ ਲੈਨੇ ਆ ਟੈਸਟ, ਰਿਪੋਰਟ ਮਾਰਾਂਗੇ ਉਹਨਾਂ ਦੇ ਮੂੰਹ ਦੇ ਉੱਤੇ। ਜਦੋਂ ਸੱਚ ਹੋਇਆ ਨਾ, ਆਪੇ ਪਤਾ ਲੱਗ ਜਾਣਾ ਉਹਨਾਂ ਨੂੰ ਕਿ ਵੀ ਅਸੀਂ ਝੂਠ ਬੋਲਦੇ ਆ, ਨਾਲੇ ਮੰਮੀ ਗਾੜੀ ਵੀ ਝੂਠੇ ਪੈਣਗੇ।
ਮੈਂ ਤੈਨੂੰ ਕਹਿਣ ਡਿਆ ਵੀ ਨਹੀਂ ਟੈਸਟ ਕਰਾਉਣਾ, ਐਵੇਂ ਵਾਰ-ਵਾਰ ਇੱਕ ਹੀ ਗੱਲ ਕਹੀ ਜਾਣ ਡਈ ਆ ਤੂੰ।
ਨਹੀਂ, ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਟੈਸਟ ਕਰਾਉਣਾ, ਟੈਸਟ ਕਰਾਉਣਾ, ਤੂੰ ਕਾਹਤੋਂ ਕਰਾਉਣਾ ਉਹਨੇ ਟੈਸਟ?
ਮੇਰਾ ਕਾਹਦਾ ਮੰਮੀ ਦਿਮਾਗ ਖਰਾਬ?
ਗੱਲ ਸੁਣ ਮੇਰੀ, ਉਹਨੇ ਕਿਹਦੇ ਕਿਹਦੇ ਗਾੜੀ ਸਫਾਈਆਂ ਦੇਗੀ, ਮੈਨੂੰ ਤੂੰ ਦੱਸ ਪਹਿਲਾਂ।
ਕਿਹਦੇ ਕਿਹਦੇ ਨਹੀਂ ਮੰਮੀ, ਮੈਂ ਤਾਂ ਉਹਨਾਂ ਦੋਵਾਂ ਦੇ ਮੂੰਹ ਤੇ ਗਾੜੀ ਕਹਿ ਸਫਾਈ ਦੇਣੀ ਆ ਬਸ, ਜਿਹੜਾ ਤੁਸੀਂ ਇਲਜ਼ਾਮ ਲਾਇਆ ਉਹ ਝੂਠ ਵਾ, ਹੋਰ ਨਹੀਂ ਕੋਈ ਗੱਲ।
ਨਹੀਂ, ਉਹਨਾਂ ਦਾ ਤਾਂ ਕੰਮ ਹੀ ਇਹ ਆ, ਉਹ ਖਿਜੇ ਗੱਲ ਕਦੀ ਤੇਰੇ ਤੇ ਇਲਜ਼ਾਮ ਲਾਉਂਦੇ, ਕਦੀ ਉੱਤੇ ਲਾਉਂਦੇ ਆ, ਤੇ ਉਹਨਾਂ ਦਾ ਕੰਮ ਹੀ ਇਹ ਆ, ਤੂੰ ਟੈਨਸ਼ਨ ਨਾ ਲੈ ਉਹਨਾਂ ਦੀ।
ਉਹ ਮੰਮੀ, ਟੈਨਸ਼ਨ ਤੇ ਹੁੰਦੀ ਆ। ਜੇ ਤੁਸੀਂ ਚਾਹੁੰਦੇ ਆ ਨਾ ਕਿ ਮੈਂ ਟੈਨਸ਼ਨ ਨਾ ਲਵਾਂ, ਤੇ ਤੁਸੀਂ ਏਦਾਂ ਕਰੋ, ਤੇ ਨਾ ਹੀ ਮੈਂ ਫਿਰ ਟੈਸਟ ਕਰਾਉਂਗੀ ਮੋਨੂ ਦਾ। ਸਾਨੂੰ ਉਹਨਾਂ ਨਾਲੋਂ ਅੱਡ ਕਰ ਦੋ, ਅਸੀਂ ਨਹੀਂ ਹੁਣ ਉਹਨਾਂ ਨਾਲ ਰਹਿ ਸਕਦੇ। ਆ ਘੜੀ ਘੜੀ ਇਲਜ਼ਾਮ ਸੁਣਨ ਨਾਲੋਂ ਚੰਗਾ ਹੀ ਆ ਨਾ ਵੱਖਰੇ ਹੋ ਜਾਈਏ।
ਚੱਲ ਕੋਈ ਗੱਲ ਨਹੀਂ, ਤੂੰ ਕਾਹਲੀ ਨਾ ਪੈ। ਅਜੇ ਤੇ ਉਹ ਖਿਜਿਆ ਵਾ, ਕਦੀ ਦਵਾਈ ਪੀਂਦਾ, ਕਦੀ ਕੁਛ ਕਰਦਾ, ਕਦੀ ਕੁਛ ਕਰਦਾ। ਜਦੋਂ ਉਹਦਾ ਮਾੜਾ ਜਿਹਾ ਮਨ ਠੰਡਾ ਹੁੰਦਾ ਨਾ, ਤੇ ਮੈਂ ਇਹ ਵੀ ਮਸਲਾ ਹੱਲ ਕਰਦੀ ਆ। ਅੱਡ ਤੁਹਾਨੂੰ ਕਰੂੰਗੀ, ਪਰ ਕਿਸ ਤਰੀਕੇ ਨਾਲ ਕਰਨਾ ਪੈਣਾ, ਐਵੇਂ ਨਹੀਂ ਅੱਡ ਹੋ ਜਾਈਦਾ ਹੁੰਦਾ। ਤੇ ਵੇ ਰਹੀ ਗੱਲ ਪੈਲੀ ਦੀ, ਅੱਡ ਦੀ ਗੱਲ ਪੈਲੀ ਦੀ ਆ ਨਾ, ਤੇ ਕੋਈ ਗੱਲ ਨਹੀਂ। ਜਦੋਂ ਤੁਹਾਡਾ ਪਿਓ ਮਰਨ ਲੱਗਾ ਸੀ ਨਾ, ਉਹ ਮੇਰੇ ਨਾਂ ਪੈਲੀ ਕਰ ਗਿਆ ਸੀ। ਇੰਨਾ ਸ਼ੁਕਰ ਕਰ ਵੀ ਇਹਨਾਂ ਦੇ ਨਾਂ ਨਹੀਂ ਕਰਕੇ ਗਿਆ। ਜੇ ਇਹਨਾਂ ਦੇ ਨਾਂ ਹੁੰਦੀ, ਇਹਨਾਂ ਨੂੰ ਅੱਧੀ ਅੱਧੀ ਮਿਲ ਜਾਣੀ ਸੀ। ਉਹਨਾਂ ਨੇ ਤਾਂ ਸਾਨੂੰ ਘੱਟ ਹੀ ਕਰਨੀ ਦੇਣਾ। ਇਹ ਸ਼ੁਕਰ ਕਰ ਮੇਰੇ ਨਾਂ ਪੈਲੀ, ਮੈਂ ਉਹਨੂੰ ਤਾਂ ਦੇਣੀ ਨਹੀਂ ਲੱਗੀ, ਦਊ ਤੇ ਮੈਂ ਤੁਹਾਨੂੰ ਹੀ ਨਾ।
ਤੇ ਫਿਰ ਮੰਮੀ, ਜੇ ਪੈਲੀ ਤੁਹਾਡੇ ਨਾਂ ਆ, ਫਿਰ ਆਪਾਂ ਕੀ ਵੇਖਣ ਡਏ ਆ? ਉਹਨਾਂ ਨੂੰ ਘਰੋਂ ਕੱਢ ਕੇ ਬਾਹਰ ਮਾਰੀਏ ਕਿ?
ਨਹੀਂ ਪੁੱਤ, ਬੜਾ ਕੋ ਵੇਖਣਾ ਪੈਂਦਾ ਵਾ। ਤੂੰ ਨਾ ਟੈਨਸ਼ਨ ਨਾ ਲੈ, ਆਪਾਂ ਕਿਸ ਤਰੀਕੇ ਨਾਲ ਸਾਰੇ ਕੰਮ ਕਰਨੇ ਆ। ਐਉਂ ਕੀਤਾ ਨਾ ਠਾਹ ਦੇ ਨੀ ਸੋਟਾ ਮਾਰਿਆ, ਬੜਾ ਕੁਹ ਸਹਿਣਾ ਪੈਣਾ ਵਾ। ਘਰ ਗਲੀ ਗਵਾਂਢ ਸ਼ਰੀਕੇ ਭਾਈਚਾਰੇ ਨੇ ਵੀ ਕਹਿਣਾ ਵਾ ਵੀ ਇਹਨੂੰ ਕੁਛ ਦਿੱਤਾ ਨਹੀਂਗਾ।
ਮੰਮੀ, ਬਥੇਰਾ ਕੁਛ ਆ ਉਹਨਾਂ ਕੋਲ, ਲੁਕਾ ਕੇ ਰੱਖਿਆ ਅਗਲਿਆਂ ਨੇ। ਅਸੀਂ ਆ ਸ਼ਦਾਈ ਜਿਹੜੇ ਖਾਲੀ ਹੱਥ ਲੈ ਕੇ ਬੈਠੇ ਆ। ਉਹਨਾਂ ਤੇ ਕਈ ਕੁਛ ਜੋੜਿਆ ਹੋਣਾ ਵਾ, ਤੇ ਅਸੀਂ ਤੇ ਐਵੇਂ ਵੇਟ ਕਰਨ ਡਏ ਆ। ਸਗੋਂ ਉਹਦੇ ਨਾਲ ਇਹੀ ਭੂਆ ਨਵੇੜਾ ਹੋ ਜਾਣਾ ਏ। ਹੁਣ ਤੁਸੀਂ ਕੀ ਪਤਾ ਕਾਹਦੀ ਢਿੱਲ ਕਰਕੇ ਬੈਠੇ ਆ।
ਉਹਨੂੰ ਵੀ ਸਹੀ ਗੱਲ ਕਹਿਣ ਡਈ ਆ ਮੰਮੀ, ਕਿਦੋਂ ਦੀ ਵਾਹੀ ਕਰਨ ਡਿਆ ਵਾ ਵੀਰ, ਸਾਰਾ ਕੁਝ ਉਹਨੇ ਦੱਬ ਕੇ ਰੱਖਿਆ ਹੋਣਾ, ਸਾਨੂੰ ਕਿਹੜਾ ਕਿਸੇ ਗੱਲ ਦਾ ਪਤਾ ਵਾ।
ਚੱਲ ਪੁੱਤ, ਮੈਨੂੰ ਨਹੀਂ ਪਤਾ ਵੀ ਉਹਨੇ ਦੱਬ ਕੇ ਰੱਖਿਆ ਚਾਹੇ ਨਹੀਂ ਰੱਖਿਆ, ਸਾਨੂੰ ਉਹਨਾਂ ਨਾਲ ਕੀ ਮਤਲਬ ਆ?
ਪੁੱਤ,
ਮਤਲਬ ਆ ਸਾਨੂੰ ਪੈਲੀ ਦੇ ਨਾਲ, ਤੇ ਪੈਲੀ ਸਾਡੇ ਨਾਮ ਆ।
ਮੰਮੀ, ਇਹ ਗੱਲ ਦਾ ਨਹੀਂ ਮੈਨੂੰ ਪਤਾ, ਸਾਨੂੰ ਉਹਨਾਂ ਨਾਲ ਕੋਈ ਮਤਲਬ ਹੈ ਜਾਂ ਨਹੀਂ, ਪਰ ਮੈਂ ਅੱਡ ਹੋਣਾ ਚਾਹੁੰਦੀ ਆ। ਸਾਨੂੰ ਕਰੋ ਅੱਡ, ਠੀਕ ਆ? ਜੇ ਨਹੀਂ ਤੁਸੀਂ ਇਹ ਮਸਲੇ ਦਾ ਹੱਲ ਕਰ ਸਕਦੇ ਨਾ, ਫਿਰ ਮੈਂ ਆਹ ਘਰ ਛੱਡ ਕੇ ਚੱਲ ਜਾਣਾ ਜੇ। ਮੈਂ ਨਹੀਂ ਰਹਿਣਾ, ਮੇਰੇ ਕੋਲ ਨਹੀਂ ਤੋਹਮਤਾਂ ਸਹੀਆਂ ਜਾਂਦੀਆਂ। ਕਦੇ ਮੇਰੇ ਘਰ ਵਾਲੇ ਤੇ ਤੋਹਮਤ ਲਾਉਂਦੇ, ਕਦੇ ਮੇਰੇ ਤੇ ਜਾਂ ਤੁਹਾਡੇ ਤੇ। ਇਹ ਤੁਸੀਂ ਬਰਦਾਸ਼ਤ ਕਰੋ ਗੱਲਾਂ, ਮੇਰੇ ਕੋਲ ਨਹੀਂ ਹੋਣੀਆਂ।
ਹਾਏ ਹਾਏ, ਕਿਉਂ ਇੰਨੀ ਕਾਹਲੀ ਪਈ ਆ? ਨਾਲੇ ਕਿਉਂ ਜਾਣਾ ਘਰ ਛੱਡ ਕੇ? ਜਾਣ ਤੇਰੇ ਦੁਸ਼ਮਣ ਘਰ ਛੱਡ ਕੇ, ਤੂੰ ਨਹੀਂ ਜਾਣਾ ਬਿਲਕੁਲ। ਮੈਂ ਕੋਈ ਗੱਲ ਨਹੀਂ, ਉਹਨਾਂ ਨਾਲ ਕਰਦੀ ਆ ਗੱਲ।
ਹੁਣ ਪੂਨਮ ਆ ਗਈ ਆ, ਹੁਣ ਵੇਖੀ ਸਲਾਹਾਂ ਹੁੰਦੀਆਂ ਇਹਨਾਂ ਦੀ ਅੰਦਰ ਕਿ ਸਾਡੀ ਗੱਲ ਹੀ ਨਹੀਂ ਨਾ ਮੰਨਣੀ।
ਉਹ ਬਾਬਾ, ਹੋ ਲੈਣ ਦੋ ਸਲਾਵਾਂ। ਤੁਸੀਂ ਆਪਣਾ ਫਰਜ਼ ਨਿਭਾਤਾ, ਤੁਸੀਂ ਦੱਸ ਦਿੱਤਾ ਵਾ ਨਾ।
ਵੀਰਾ, ਮੇਰੀ ਗੱਲ ਸੁਣ ਬਾਹਰ ਆਣ ਕੇ ਜਰਾ।
ਇੱਥੇ ਮੰਮੀ ਦੱਸ ਦੋ ਜਿਹੜੀ ਗੱਲ ਦੱਸਣੀ ਆ ਹੁਣ।
ਮੈਂ ਕਹਿਣ ਸੁਣ ਨੂੰ ਕੀ ਬਚਿਆ ਵਾ? ਹੁਣ ਤੁਹਾਨੂੰ ਅੱਡ ਹੋਣਾ ਹੀ ਪੈਣਾ ਵਾ, ਨਹੀਂ ਤਾਂ ਉਹ ਆਂਦੀ ਆਪਣੀ ਪੂਨਮ ਆਂਦੀ ਵੀ ਮੈਂ ਘਰ ਛੱਡ ਕੇ ਚੱਲ ਜਾਣਾ।
ਤੇ ਮੰਮੀ, ਜਿਹੜਾ ਜਾਂਦਾ ਫਿਰ ਜਾਵੇ। ਅਸੀਂ ਕਿਸੇ ਨੂੰ ਚੰਗੀ ਨਹੀਂ ਆਂਦੇ, ਮਾੜੀ ਨਹੀਂ ਆਂਦੇ, ਤੇ ਫੇਰ ਇਹਨਾਂ ਨੂੰ ਕਾਹਦੀ ਤੰਗੀ ਆ ਘਰ 'ਚ?
ਅੱਛਾ, ਕਿਉਂ ਉਹਦਾ ਘਰ ਜਾਣ ਲੱਗਾ ਵਾ? ਕਿਉਂ ਉਹ ਗੱਲ ਵੀ ਕਹਿਣਾ ਵੀ ਘਰ ਉੱਜੜ ਜੇ ਉਹਦਾ, ਵਸਦਾ ਵਸਦਾ ਰਹਿਣ ਦੇ।
ਮੰਮੀ, ਤੁਸੀਂ ਆਪ ਸਿਆਣੇ ਜੇ, ਘਰ ਅਸੀਂ ਉਜਾੜਨ ਕਿ ਇਹਨਾਂ ਨੇ ਆਪ ਉਜਾੜਨ ਤੇ ਲੱਕ ਧਰਿਆ ਦੋਵਾਂ ਜੀਆਂ ਨੇ? ਅਸੀਂ ਕੋਈ ਚੰਗੀ ਮਾੜੀ ਆਖੀ ਕਿਸੇ ਨੂੰ?
ਗੱਲ ਸੁਣ ਮੇਰੀ, ਜੋ ਮਰਜ਼ੀ ਕਰੋ, ਹੁਣ ਤੁਸੀਂ ਅੱਡ ਹੋਵੋ।
ਮੰਮੀ, ਅੱਡ ਕਿੱਦਾਂ ਹੋ ਜਾਈਏ? ਕੀ ਗੱਲ, ਸਾਡਾ ਘਰ ਦੇ ਵਿੱਚ ਹਿੱਸਾ ਨਹੀਂ ਹੈਗਾ? ਅੱਧੇ ਦੇ ਮਾਲਕ ਵਾਂ ਅਸੀਂ। ਏਦਾਂ ਦੀਆਂ ਗੱਲਾਂ ਤੁਸੀਂ ਕਾਹਤੋਂ ਕਰਦੇ ਆ? ਉਹ ਕੋਈ ਸਹਿਮਤੀ ਨਾਲ ਗੱਲ ਕਰੋ ਜਿਹੜੀ ਕਰਨ ਵਾਲੀ ਆ।
ਹਿੱਸਾ ਤਾਂ ਟਾਈਮ ਹੀ ਆ, ਹੱਦ ਹੋ ਗਈ ਤੁਹਾਡੇ ਵਾਲੀ। ਪੈਲੀ ਤਾਂ ਸਾਰੀ ਮੇਰੇ ਨਾਂ ਵਾ, ਤੁਸੀਂ ਕਾਹਦੇ ਹਿੱਸੇਦਾਰ ਹੋ ਗਏ ਭਲਾ?
ਤੇ ਪੈਲੀ ਮੰਮੀ ਮੇਰੇ ਪਿਓ ਦੀ ਆ, ਅੱਧ ਦੇ ਮਾਲਕ ਵਾਂ ਅਸੀਂ।
ਜੇ ਤੇਰਾ ਪਿਓ ਹੀ ਤੇ ਮੇਰਾ ਵੀ ਤਾਂ ਬੰਦਾ ਹੀ ਨਾ।
ਆਹ ਫਿਰ ਨਿਆਂ ਵਾਲੀ ਗੱਲ ਕਰੋ ਨਾ ਤੁਸੀਂ ਵੀ।
ਚੁੱਪ ਕਰਕੇ ਨਾ, ਜਿੰਨੀ ਦੇਰ ਤੇ ਤੇਰੇ ਨਹੀਂ ਕਮਰੇ ਪੈਂਦੇ ਉੱਥੇ ਬਾਹਰ, ਉਨੀ ਦੇਰ ਤੂੰ ਰਹਿ ਲਾ, ਨਹੀਂ ਚੁੱਕ ਬੋਰੀ ਬਿਸਤਰਾ ਤੇ ਉੱਥੇ ਚੱਲ। ਮੈਂ ਆਪਣੇ ਪੁੱਤ ਦਾ ਘਰ ਨਹੀਂ ਉਜਾੜਨਾ।
ਆ 25 ਲੱਖ ਰੁਪਇਆ ਘਰ ਤੇ ਲਾਇਆ ਵਾ, 12.5 ਲੱਖ ਤੋਂ ਮੈਂ ਹੁਣੇ ਚੱਲ ਜਾਣਾ।
ਅੱਛਾ, 25 ਲੱਖ ਤੂੰ ਲਾਇਆ, ਉਹ ਮੈਂ ਲਾਇਆ, ਮੇਰੀ ਕਮਾਈ ਦਾ ਲੱਗਾ ਮੇਰੀ।
ਆਹੋ। ਹੋਰ ਕਿਹਨੇ ਲਾਇਆ? ਤੁਸੀਂ ਪਾਣੀ ਲਾਉਣ ਜਾਂਦੇ ਬਾਹਰ ਪੈਲੀ ਨੂੰ ਜਾਂ ਨਿੱਕਾ ਜਾਂਦਾ ਸੀ?
ਹਾਏ ਹਾਏ, ਜੇ ਤੁਸੀਂ ਲੰਗਰ ਪਾਣੀ ਖਾਂਦੇ ਤਾਂ ਪੈਲੀ 'ਚ ਪਾਣੀ ਕਿਹਨੇ ਲਾਉਣਾ ਸੀ?
ਓਦਾਂ ਮੰਮੀ, ਜਿਹੜੀ ਵੀ ਗੱਲ ਹੁੰਦੀ ਆ ਨਾ, ਤੁਸੀਂ ਸਾਡੇ ਮੱਥੇ ਮੜ ਦਿੰਦੇ ਜੇ। ਜੇ ਅਸੀਂ ਕੋਈ ਬੋਲਦੇ ਨਹੀਂ ਨਾ, ਇਹਦਾ ਮਤਲਬ ਇਹ ਨਹੀਂ ਆ ਵੀ ਸਾਨੂੰ ਬੋਲਣਾ ਨਹੀਂ ਆਉਂਦਾ। ਅਸੀਂ ਅੱਧੇ ਦੇ ਹਿੱਸੇਦਾਰ ਆ, ਅਸੀਂ ਅੱਧਾ ਲਿਆਵਾਂਗੇ, ਪੈਲੀ ਚੋਂ ਵੀ ਅੱਧ ਵੰਡਾਵਾਂਗੇ ਤੇ ਘਰ ਚੋਂ ਵੀ ਅੱਧ ਵੰਡਾਵਾਂਗੇ।
ਅੱਛਾ, ਪੈਲੀ ਮੇਰੇ ਨਾਂ ਵਾ, ਸਾਰੀ ਜਾਇਦਾਦ ਮੇਰੇ ਨਾਂ। ਤੁਹਾਨੂੰ ਮੈਂ ਦਿੱਤਾ ਹੀ ਨਾ ਦੋ ਮਰਲੇ, ਉਹ 'ਚ ਜੋ ਮਰਜ਼ੀ ਪਾਓ, ਸ਼ੈੱਡ ਬਣਾ ਕੇ ਤੇ ਉੱਥੇ ਰਹੋ, ਭਾਵੇਂ ਥੱਲੇ ਡੰਗਰਾਂ ਦੀ ਵਾਤ ਪਾ ਲਓ, ਉੱਪਰ ਆਪ ਰਿਹਾਇਸ਼ ਕਰ ਲਓ, ਮੈਨੂੰ ਕੋਈ ਮਤਲਬ ਨਹੀਂ ਤੁਹਾਡੇ ਨਾਲ।
ਮੰਮੀ ਉਹ ਮੰਮੀ, ਇੰਨੇ ਪੈਸੇ ਲੱਗਦੇ ਆ, ਬੋਬੇ ਲੱਗਦੇ ਆ, ਤੇ ਅਸੀਂ ਕਿੱਥੋਂ ਲੈ ਲੈਣੇ ਹੁਣ? ਸਾਡੇ ਕੋਲ ਕਿੱਥੋਂ ਆ ਪੈਸੇ?
ਲਾਓ, ਨਾਲੇ ਤੁਹਾਨੂੰ ਪਤਾ ਲੱਗੇ।
ਤੇ ਆ ਲਾਏ ਆ, ਇਹ ਖੱਟੇ ਹੋ ਗਏ ਲਾਏ। ਇਹ ਮੇਰੀ ਕਮਾਈ ਦੇ ਲੱਗੇ ਆ।
ਮੇਰੀ ਗੱਲ ਜਿਹੜੀ ਤੇ ਮਰਜ਼ੀ ਲੱਗੇ ਆ, ਇਹ ਮੇਰਾ ਘਰ ਵਾ, ਮੇਰਾ ਜੀ ਕਰੇ ਜਿਹਨੂੰ ਮੈਂ ਮਰਜ਼ੀ ਦਵਾਂ ਨਾ ਦਵਾਂ, ਤੁਹਾਡਾ ਕੋਈ ਮਤਲਬ ਨਹੀਂਗਾ ਮੈਨੂੰ ਗੱਲਾਂ ਕਰਨ ਦਾ।
ਮੰਮੀ, ਇਹ ਕਾਣੀ ਵੰਡ ਤੇ ਨਹੀਂ ਹੋ ਸਕਦੀ ਤੇ ਨਾ ਹੀ ਕਰਨ ਦੇਣੀ ਆ। ਅਸੀਂ ਵੀ ਅੱਧੇ ਦੇ ਹਿੱਸੇਦਾਰ ਆ, ਅਸੀਂ ਬੜੀ ਵਾਰੀ ਕਹਿਤਾ ਵਾ ਤੇ ਗਾੜੀ ਮੈਨੂੰ ਕਹਿਣਾ ਨਾ ਪਵੇ।
ਮੇਰੀ ਗੱਲ ਸੁਣਨੀ, ਕਿੱਦਾਂ ਤੂੰ ਚੱਪੜ ਚੱਪੜ ਕਰਨੀ? ਮੈਂ ਤੇਰੀ ਸਲਾਹ ਮੰਗੀ ਵੀ ਮੈਂ ਕਿਹਨੂੰ ਦਵਾਂ ਥਾਂ ਤੇ ਕਿਹਨੂੰ ਨਾ ਦਵਾਂ ਘਰ?
ਤੇ ਮੰਮੀ, ਦੋਵਾਂ ਮਰਲਿਆਂ 'ਚ ਕੀ ਬਣਦਾ? ਤੁਸੀਂ ਮੈਨੂੰ ਇਹ ਦੱਸੋ। ਹਾਂ, ਦੋਵਾਂ ਮਰਲਿਆਂ 'ਚ ਇੱਕ ਕਮਰਾ ਨਹੀਂ ਪੈਂਦਾ ਚੱਜ ਦਾ।
ਜੋ ਮਰਜ਼ੀ ਲਾ ਕੇ ਬਣਾ, ਮੈਨੂੰ ਇਹ ਗੱਲ ਦਾ ਕੋਈ ਮਤਲਬ ਨਹੀਂ ਹੈਗਾ। ਹੱਦ ਹੋ ਗਈ ਇਹਦੇ ਵਾਲੀ।
ਆਪ ਤੋਂ ਹੀ ਬਣਿਆ ਬਣ
ਤੇਰਾ ਇਰਾਦਾ ਵੀ ਮੈਂ ਉਹ ਗੱਲ ਇੱਥੇ ਬਹਿ ਤੇ ਉਹਦਾ ਘਰ ਉੱਜੜ ਜੇ।
ਤੇ ਉਹਦਾ ਉੱਜੜਦੀ ਤੇ ਸਾਡਾ ਨਹੀਂ ਉੱਜੜਦੇ?
ਤੇ ਮੰਮੀ, ਕੌਣ ਗਿਆ ਨੇ ਜਾੜਨ ਨੂੰ?
ਸਾਡਾ ਵੀ ਤੇ ਉੱਜੜ ਨਹੀਂ ਡਿਆ।
ਚੰਗਾ ਭਲਾ ਖਾਣ ਪੀਣ ਦੇ ਫਿੱਟ ਲਈ ਰਹਿਣ ਦੋਵਾਂ ਜੀਆਂ ਨੂੰ।
ਉਹ ਆਂਦੀ ਜੇ ਨਾ ਨਾ ਇਹਨਾਂ ਨੇ ਅੱਡ ਹੋਏ ਨਾ ਘਰੋਂ ਗਏ ਤੇ ਮੈਂ ਅੱਡ ਹੋ ਜਾਣਾ, ਮੈਂ ਚੱਲ ਜਾਣਾ ਇੱਥੋਂ ਘਰੋਂ। ਜੇ ਉਹ ਘਰੋਂ ਚੱਲ ਗਈ ਤੇ ਮੇਰਾ ਕੀ ਰਹਿ ਗਿਆ?
ਤੇ ਫਿਰ ਜਿਹੜੀ ਖਾਂਦੀ ਪੀਂਦੀ ਜਾਂਦੀ ਜਾਂਦੀ ਰਹੇ, ਸਾਡੇ ਨਹੀਂ ਟੈਨਸ਼ਨ ਕੋਈ ਵੀ।
ਅੱਛਾ, ਤੁਸੀਂ ਨਾ ਜਾਇਓ, ਉਹ ਚੱਲ ਜੇ।
ਅਸੀਂ ਨਹੀਂ ਜਾਣਾ ਜੂਣਾ।
ਤੁਸੀਂ ਤਾਂ ਅੱਗੇ ਚਾਹੁੰਦੇ ਜੇ ਵੀ ਉਹ ਚੱਲ ਜੇ।
ਮੰਮੀ, ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਜੇ ਸੌਦਾ ਪਤਾ ਨਾ ਸਾਰਾ ਰਘਬੀਰ ਲੈ ਕੇ ਆਉਂਦਾ, ਜੇ ਉਹ ਆਪਣੀ ਕਮਾਈ ਕਰਦੀ ਆ ਨਾ ਤੇ ਉਹਦੀ ਜੇਬ 'ਚ ਰਹਿੰਦੀ, ਸਾਨੂੰ ਉਹ ਕੁਛ ਨਹੀਂ ਦਿੰਦੀ ਹੈਗੀ। ਤੇ ਤੁਸੀਂ ਉਹਦੇ ਵੰਡੇ ਦੀਆਂ ਗੱਲਾਂ ਕਰੀ ਜਾਂਦੇ ਤੇ ਸਾਡੇ ਪੱਖ ਦੀ ਵੀ ਕੋਈ ਗੱਲ ਕਰ ਲਓ।
ਨਹੀਂ।
ਅਸੀਂ ਵੀ ਤੁਹਾਡੇ ਕੋਲ ਆਦੇ, ਅਸੀਂ ਤੁਹਾਡੀ ਸੇਵਾ ਕੀਤੀ ਆ।
ਜੇ ਸੌਦਾ ਪੱਤਾ ਲਿਆਉਂਦਾ ਵਾ ਤੇ ਫੇਰ ਕੀ ਹੋਇਆ? ਉਹ ਸਾਂਝੇ ਘਰੋਂ ਆਉਣ ਡਿਆ ਵਾ।
ਤੇ ਫਿਰ ਸਾਂਝੇ ਘਰੋਂ ਆਉਂਦਾ, ਫਿਰ ਸਾਂਝੇ ਵਾਲੀ ਗੱਲ ਵੀ ਕਰੋ ਨਾ।
ਇਹ ਆਪਣੀ ਕਮਾਈ ਕਰਕੇ ਤੇ ਉਹ ਤੈਨੂੰ ਥਾਂ ਦਿੱਤਾ ਨਾ ਬਾਹਰਲਾ, ਸਭ ਤੋਂ ਤੇ ਥਾਂ ਦੇਣ ਡਈ ਆ।
ਤੁਸੀਂ ਏਦਾਂ ਕਰੋ, ਤੁਸੀਂ ਏਦਾਂ ਕਰੋ, ਉਹ ਥਾਂ ਮੋਨੂ ਨੂੰ ਦੇ ਦਿਓ, ਠੀਕ ਹੈ ਨਾ? ਉਹਨੂੰ ਕਹੋ ਉੱਥੇ ਪਾ ਲਾ, ਇਹਦੇ ਕੋਲ ਨਾਲ ਕਮਾਈ ਹੈਗੀ, ਘਰ ਦੀ 80 90 ਹਜ਼ਾਰ ਤਨਖਾਹ ਲੈਂਦੀ ਆ ਨਾ, ਨਾਲੇ ਲੱਗ ਜੂ ਕਿੱਦਾਂ ਪੈਂਦੀ ਆ ਉੱਥੇ ਫਿਰ।
ਆ ਤੇ
ਬੱਲੇ ਵੇ ਤੇਰੇ, ਬੜਾ ਸਿਆਣਾ ਤੂੰ ਤੇ।
ਮੰਮੀ, ਥੋੜੀ ਬਹੁਤੀ ਤੇ ਵਿਚਾਰ ਕਰੋ। ਆ ਤੁਹਾਡੇ ਕਿਹੜੀ ਹੱਥ ਜੋੜਦੀ, ਤੁਹਾਡੇ ਪੈਰੀਂ ਹੱਥ ਲਾ ਦਿੰਨੀ ਆ। ਉਹ ਮੇਰੇ ਨਿਆਣੇ ਕਿੱਥੇ ਜਾਣਗੇ? ਇੰਨੀ ਬੇਇਨਸਾਫੀ ਕਰਦੇ ਤੁਸੀਂ ਸਾਡਾ ਹੱਕ ਮਾਰ ਕੇ।
ਮੇਰੀ ਗੱਲ ਸੁਣ, ਮੈਂ ਠੇਕਾ ਨਹੀਂ ਲਿਆ ਤੁਹਾਡਾ ਜਾਂ ਤੁਹਾਡੇ ਨਿਆਣਿਆਂ ਦਾ। ਨਾਲੇ ਮੈਂ ਕਿਹੜਾ ਨੀ ਢਿੱਡੋਂ ਜੰਮਿਆ ਵਾ ਜਿਹੜਾ ਤਾਂ ਮੈਂ ਫਿਕਰ ਕਰਾਂ। ਜਿੱਥੇ ਮਰਜ਼ੀ ਜਾਓ ਨਾ ਜਾਓ, ਮੈਨੂੰ ਕੋਈ ਟੈਨਸ਼ਨ ਨਹੀਂ ਤੁਹਾਡੀ।
ਚੱਲ ਬਲਜੀਤ, ਠੀਕ ਵਾ, ਜੇ ਮੰਮੀ ਨੇ ਆਪਣੇ ਮੂੰਹ ਨਾਲ ਗੱਲ ਕਹਿ ਹੀ ਦਿੱਤੀ ਆ ਨਾ, ਕੋਈ ਗੱਲ ਨਹੀਂ। ਜੇ ਮੰਮੀ ਤੁਹਾਡੀ ਖੁਸ਼ੀ ਐਸੇ ਕੰਮ 'ਚ ਆ ਨਾ, ਤੇ ਅਸੀਂ ਤੁਹਾਡਾ ਇਹ ਵੀ ਚਾਅ ਪੂਰਾ ਕਰ ਦਿੰਦੇ ਆ। ਕੋਈ ਗੱਲ ਨਹੀਂ, ਅਸੀਂ ਜਿੱਥੇ ਮਰਜ਼ੀ ਰਹੀਏ, ਤੁਹਾਡਾ ਸਾਡਾ ਅੱਜ ਤੋਂ ਲੇਖਾ ਦੇਖਾ ਖਤਮ। ਜਾ ਬਲਜੀਤ, ਪਾ ਬੈਗ ਤੇ ਚਾਰ ਸੂਟ, ਆਪਾਂ ਘਰ ਛੱਡ ਹੀ ਦੇਣਾ ਵਾ ਹੁਣੇ।
ਉਹ ਤੁਹਾਡਾ ਦਿਮਾਗ ਸਹੀ ਆ? ਉਹ ਕਿੱਥੇ ਜਾਵਾਂਗੇ ਆਪਾਂ? ਕਿਹੜਾ ਟਿਕਾਣਾ ਵਾ ਸਾਡਾ?
ਉਹ ਕੋਈ ਨਹੀਂ, ਬਥੇਰਾ ਜਹਾਨ ਵਿਹਲਾ ਵਾ, ਜਿੱਥੇ ਮਰਜ਼ੀ ਚੱਲ ਜਾਂਗੇ। ਪਰ ਜਦੋਂ ਇਹ ਸਾਨੂੰ ਵੇਖ ਕੇ ਨਹੀਂ ਖੁਸ਼ ਤੇ ਅਸੀਂ ਇੱਥੇ ਰਹਿ ਕੇ ਕੀ ਕਰਨਾ ਵਾ? ਉਹ ਮੈਂ ਇਹਨਾਂ ਦਾ ਹੋਇਆ ਮਰ ਗਿਆ, ਇਹਨਾਂ ਸਾਡੀ ਕਦਰ ਨਹੀਂ ਜਾਣੀ, ਤੇ ਇੱਥੇ ਰਹਿ ਕੇ ਕਰਨਾ ਵੀ ਕੀ ਆ ਅਸੀਂ?
ਜਾਓ ਜਾਓ, ਸਾਡੇ ਘਰੋਂ ਉੱਥੋਂ।
ਹਾਏ, ਕਿੱਡੀ ਛੇਤੀ ਮੰਮੀ ਨੇ ਕਹਿਤਾ ਸਾਡੇ ਗਲੋਂ ਲੱਥੋ। ਉਹ ਜਿੰਨਾ ਚਿਰ ਪੂਨਮ ਵਿਆਹੀ ਨਹੀਂ ਸੀ ਆਈ, ਕਿੰਨਾ ਮੰਮੀ ਦਾ ਤੇ ਸਾਡਾ ਪਿਆਰ ਸੀ। ਕਦੀ ਮੰਮੀ ਨੇ ਹਾਂ ਗੱਲ ਨਹੀਂ ਕਹੀ ਜਿਹੜੀ ਅੱਜ ਕਹਿਤੀ ਆ, ਮੈਂ ਕਿਹੜਾ ਤੈਨੂੰ ਢਿੱਡੋਂ ਜੰਮਿਆ ਵਾ। ਆ ਮੈਂ ਕਹਿੰਨੀ ਆ ਵੀ ਆਪਣੇ ਮੁੰਡੇ ਦੇ ਮੋਹ 'ਚ ਜ਼ਿਆਦਾ ਹੀ ਫਸ ਗਈ ਆ, ਭਾਵੇਂ ਮਗਰੋਂ ਤੁਹਾਡੀ ਉਹ ਕੰਮ ਵੀ ਨਾ ਆਵੇ ਇਹਦੇ।
ਉਹ ਚੱਲ, ਜੋ ਸਾਡੇ ਕਰਮਾਂ 'ਚ ਲਿਖਿਆ ਉਹ ਸਾਨੂੰ ਮਿਲ ਹੀ ਜਾਣਾ ਵਾ। ਕੋਈ ਨਹੀਂ, ਉੱਠ ਤੂੰ, ਪਾ ਬੈਗ 'ਚ ਕੱਪੜੇ। ਹੁਣ ਸਾਡਾ ਘਰ 'ਚ ਰਹਿਣ ਦਾ ਕੋਈ ਫਰਜ਼ ਨਹੀਂ ਹੈਗਾ, ਨਾ ਮੇਰਾ ਜ਼ਮੀਰ ਮੈਨੂੰ ਇਜਾਜ਼ਤ ਦਿੰਦਾ ਵਾ ਕਿ ਇੰਨੀ ਕੁੱਤੇ ਖਾਣੀ ਕਰਾ ਕੇ ਮੈਂ ਘਰ 'ਚ ਬੈਠਾ ਰਵਾਂ।
ਤੇ ਭੋਲੀਆਂ ਗੱਲਾਂ ਕਰਦੇ ਆ, ਕਿੱਥੇ ਜਾਵਾਂਗੇ? ਉਹ ਇੱਥੇ ਘਰ ਦੇ ਵਿੱਚ ਰਹਿ ਕੇ ਕੋਈ ਉੱਥੇ ਸਾਈਡ ਤੇ ਕਮਰਾ ਲੈ ਲੈਨੇ ਆ, ਘਰ ਚੋਂ ਨਿਕਲ ਕੇ ਜਾਵਾਂਗੇ ਕਿੱਥੇ?
ਉਹ ਤੂੰ ਮੇਰੇ ਤੇ ਭਰੋਸਾ ਰੱਖ, ਰੱਬ ਨੇ ਮੈਨੂੰ ਹੱਥ ਪੈਰ ਦਿੱਤੇ ਆ। ਦਿਹਾੜੀ ਟੱਪਾ ਕਰ ਲਾਂਗੇ, ਕਿਤੇ ਕਿਰਾਏ ਤੇ ਇੱਕ ਰੂਮ ਲੈ ਕੇ ਰਹਿ ਲਾਂਗੇ।
ਉਹ ਰਾਤੋਂ ਰਾਤ ਨਹੀਂ ਸਾਨੂੰ ਕਮਰਾ ਮਿਲ ਜਾਣਾ ਤੇ ਰਾਤੋਂ ਰਾਤ ਤੁਹਾਨੂੰ ਕੰਮ ਵੀ ਨਹੀਂ ਮਿਲ ਜਾਣਾ।
ਕੋਈ ਗੱਲ ਨਹੀਂ, ਤੂੰ ਚੱਲ, ਰੱਬ ਉੱਤੇ ਸਭ ਕੁਝ ਵੇਖਦਾ ਹੀ ਆ, ਕੁਛ ਨਾ ਕੁਛ ਸਾਡੇ ਕਰਮਾਂ 'ਚ ਰੱਬ ਨੇ ਲਿਖਿਆ ਹੀ ਹੋਊਗਾ।
ਪੂਨਮ, ਬੜਾ ਰੌਲਾ ਪੈਣ ਡਿਆ, ਤੈਨੂੰ ਕੀ ਲੱਗਦਾ ਹੋਊਗਾ ਕੋਈ ਹੱਲ ਕਿ ਨਹੀਂ?
ਹੱਲ ਹੋਊਗਾ, ਮੰਮੀ ਗਈ ਆ। ਆ ਮੈਂ ਧਮਕੀ ਵੀ ਦਿੱਤੀ ਆ ਨਾ ਘਰ ਛੱਡ ਕੇ ਜਾਣ ਦੀ। ਮੰਮੀ ਨੇ ਤੇ ਆਪੇ ਜਾ ਕੇ ਗੱਲ ਕਰਨੀ ਆ, ਨਾਲੇ ਮੰਨਣਗੇ ਕਿਉਂ ਨਾ, ਜਦੋਂ ਮੰਮੀ ਨੇ ਸੁਣਾਈਆਂ ਉਹਨਾਂ ਨੂੰ ਖਰੀਆਂ ਖਰੀਆਂ, ਆਪੇ ਵੇਖੀ ਉਹਨਾਂ ਪੈਰਾਂ ਤੇ ਆ ਜਾਣਾ ਵਾ।
ਤੂੰ ਧਮਕੀ ਦੇਣ ਡਈ ਸੀਗੀ ਮੈਨੂੰ ਤੇ ਮੇਰਾ ਤੇ ਤੂੰ ਹੋਕਾ ਹੀ ਕੱਢ ਕੇ ਰੱਖਤਾ। ਮੈਂ ਲੱਗਦਾ ਸੱਚੀ ਚੱਲ ਚੱਲੀ ਏ।
ਜੇ ਨਾ ਗੱਲ ਮੰਨਦੇ ਫਿਰ ਮੈਨੂੰ ਸੱਚੀ ਜਾਣਾ ਪੈਣਾ ਹੈ।
ਹੋ ਗਿਆ ਮਸਲਾ ਹੱਲ। ਮੈਂ ਕਹਿਤਾ ਸਿੱਧਾ ਸਿੱਧਾ ਵੀ ਚਲੋ ਬੋਰੀ ਬਿਸਤਰਾ ਬੰਨੋ, ਚਲੋ ਇੱਥੋਂ ਤੱਤਰ ਹੋਵੋ ਇੱਥੋਂ।
ਚੱਲ
ਚੱਲ ਮੰਮੀ, ਆਹ ਤੁਸੀਂ ਵਧੀਆ ਕੀਤਾ ਈ ਓ ਜਿਹੜਾ ਬਿਲਕੁਲ ਕਲੀਅਰ ਕਹਿਤਾ, ਨਹੀਂ ਤੇ ਜੇ ਕੱਲ ਨੂੰ ਤੁਹਾਨੂੰ ਕੁਝ ਹੋ ਜਾਂਦਾ, ਇਹਨਾਂ ਤੇ ਸਾਡੀ ਸਾਰੀ ਜਾਇਦਾਦ ਨੱਪ ਲੈਣੀ ਸੀਗੀ ਤੇ ਸਾਨੂੰ ਇਹਨਾਂ ਨੇ ਮਾਰਨਾ ਗੋਡਾ ਤੇ ਚਲੋ ਬਾਹਰ ਕੱਢਣਾ ਇਹਨਾਂ ਨੇ।
ਐਵੇਂ ਗੋਡਾ ਮਾਰਨਾ ਸੀ, ਐਵੇਂ ਬਾਹਰ ਕੱਢਣਾ ਸੀ। ਘਰ ਦਾ ਮਾਲਕ ਵਾਂ ਤੂੰ, ਤੇਰੇ ਵਾਸਤੇ ਤੇ ਮੈਂ ਭਾਵੇਂ ਜੋ ਮਰਜ਼ੀ ਕਰਦੀ, ਮੈਂ ਤੇ ਤੈਨੂੰ ਢਿੱਡੋਂ ਜੰਮਿਆ, ਤੇਰਾ ਥੋੜੀ ਮੈਂ ਮਾੜਾ ਕਰਨਾ ਸੀ। ਆਪੇ ਹੁਣ ਤੁਰੇ ਫਿਰਨਗੇ, ਧੱਕੇ ਖਾਣਗੇ, ਨਾਲੇ ਪਤਾ ਲੱਗੂਗਾ ਉਹਨਾਂ ਨੂੰ।
ਚੰਗਾ ਕੀਤਾ ਮੰਮੀ।
ਤੁਸੀਂ ਇੱਕ ਗੱਲ ਨਾ ਕਲੀਅਰ ਕਰ ਆਉਣੀ ਸੀ, ਉਹਨਾਂ ਦੇ ਕੰਨਾਂ ਥਾਣੀ ਕੱਢ ਆਉਣਾ ਸੀ ਕਿ ਸਾਰਾ ਕੁਝ ਮੇਰੇ ਨਾਂ ਤੇ ਆ, ਮੈਂ ਜਿੰਨੂੰ ਮਰਜ਼ੀ ਦਵਾਂ।
ਮੈਂ ਕਿਹਾ, ਇੱਕ ਵਾਰੀ ਕਿਹਾ, ਮੈਂ ਤਾਂ ਬਾਰ-ਬਾਰ ਕਿਹਾ ਵਾ ਵੀ ਸਾਰੀ ਜ਼ਮੀਨ ਜਾਇਦਾਦ ਬਥੇਰਾ ਤੜਫਦੇ ਸੀ ਵੀ ਸਾਡਾ ਵੀ ਹਿੱਸਾ ਵਾ, ਅਸੀਂ ਅੱਧ ਦੇ ਮਾਲਕ ਵਾਂ। ਮੈਂ ਕਿਹਾ ਤੁਸੀਂ ਕੋਈ ਅੱਧ ਉੱਧ ਦੇ ਮਾਲਕ ਨਹੀਂ ਗੇ, ਜ਼ਮੀਨ ਜਾਇਦਾਦ ਸਾਰੇ ਮੇਰੇ ਨਾਂ, ਮੇਰਾ ਜੀ ਕਰੂ ਮੈਂ ਜਿਹਨੂੰ ਦਊਂ, ਜਿਹਨੂੰ ਨਾ ਦਊਂ, ਤੁਹਾਡੀ ਮਰਜ਼ੀ ਨਹੀਂ ਚੱਲਣੀ।
ਤੇ ਹੁਣ ਮੰਨ ਗਿਆ, ਹੁਣ ਕੀ ਕਹਿੰਦੇ ਆ?
ਮੰਨਣਾ ਹੀ ਪੈਣਾ ਵਾ, ਕਹਿਣਾ ਕੀ ਆ, ਆਪੇ ਚੱਲ ਜਾਣਗੇ ਰੋ ਖੱਪ ਕੇ ਡਏ ਅਜੇ ਤੇ ਕਲਪਣ। ਮੈਂ ਤਾਂ ਕਹਿਤਾ, ਮੈਂ ਗਲੋਂ ਲੱਥੋ ਮੇਰੇ।
ਰੌਲਾ ਤੇ ਬੜਾ ਪਾਉਂਦੇ ਨੇ ਓਦਾਂ। ਮੈਂ ਕਿਹਾ ਰੌਲਾ ਤੇ ਬੜਾ ਪਾਉਂਦੇ ਹੋਣੇ ਓਦਾਂ।
ਬੜਾ ਰੌਲਾ ਪਾਉਂਦੇ, ਉਹ ਵੀ ਬੜਾ ਪਾਉਂਦੀ ਸੀ ਤੇ ਉਹ ਵੀ ਬੜਾ ਪਾਉਂਦਾ ਸੀ, ਤੜਫੇ ਤੇ ਬੜਾ ਤੜਫਣਾ ਸੀ ਉਹਨਾਂ ਨੇ ਇੱਕ ਦਿਨ। ਤੇ ਚੱਲ ਹੁਣ ਤੁਸੀਂ ਖੁਸ਼ ਰਹੋ ਹੁਣ ਆਪਣੇ ਘਰ, ਹੁਣ ਨਾ ਲੜਾਈ ਪਈ ਤੇ ਹੁਣ ਨਾ ਕਹੀਂ ਵੀ ਮੈਂ ਚੱਲ ਜਾਣਾ ਵਾ।
ਨਾ ਨਾ ਮੰਮੀ, ਹੁਣ ਕਾਹਦੀ ਲੜਾਈ ਆ? ਹੁਣ ਮੇਰੇ ਮਨ ਨੂੰ ਸ਼ਾਂਤੀ ਮਿਲੀ ਆ। ਚੱਲ ਉਹ ਇਹ ਘਰੋਂ ਬਾਹਰ ਜਾਣਗੇ, ਅਸੀਂ ਹੁਣ ਨਾ ਕੋਈ ਡੱਕਣ ਵਾਲਾ, ਨਾ ਕਿਸੇ ਦੀ ਹਿੜਕ, ਨਾ ਕਿਸੇ ਦੀ ਝਿੜਕ। ਸਵੇਰ ਦਾ ਕੰਮ ਤੁਸੀਂ ਕਰ ਲਿਆ ਕਰਨਾ ਤੇ ਸ਼ਾਮ ਦਾ ਮੈਂ ਆਪੇ ਆਣ ਕੇ ਕਰ ਲਿਆ ਕਰੂੰਗੀ। ਹੋਰ ਕੋਈ ਕੰਮ ਆ? ਨਹੀਂ ਤਾਂ ਕਦੇ ਦੀਦੀ ਦੀਆਂ ਗੱਲਾਂ ਸੁਣੋ ਤੇ ਕਦੇ ਵੀਰ ਜੀ ਦੀਆਂ ਗੱਲਾਂ ਸੁਣੋ। ਆਹ ਬਸ ਲੜਾਈ ਚਿੱਤੋਂ ਪੈਰ ਮੁੱਕ ਜਾਣੀ ਹੈ ਜਿਹੜੀ ਹੁਣ ਅੱਗੇ ਹੁੰਦੀ ਸੀ ਸਾਡੇ ਘਰ। ਨਾ ਕਿਸੇ ਨੇ ਇਹਨੂੰ ਵਿਹਲਾ ਆਖਣਾ, ਨਾ ਮੈਨੂੰ ਕਿਸੇ ਨੇ ਕੋਈ ਗੱਲ ਕਰਨੀ ਆ।
ਹੋਰ।
ਹੋਰ ਕੀ ਮੰਮੀ, ਵਧੀਆ ਹੋ ਗਿਆ ਕਿ ਆ ਰੋਜ਼ ਦਾ ਕੁੱਤ ਕਲੇਸ਼ ਜਿਹੜਾ ਉਹ ਖਤਮ ਹੋਊਗਾ।
ਮੁੱਕਣਾ ਹੀ ਇੱਕ ਦਿਨ, ਕਹਿਣਾ ਤੇ ਹੈਗਾ ਸੀ ਪਰ ਕਿ ਤਰੀਕੇ ਨਾਲ ਹੀ ਕਿਹਾ ਜਾਣਾ ਸੀ। ਚੱਲ ਹੁਣ ਤੁਸੀਂ ਖੁਸ਼ ਜੇ ਨਾ ਤੇ ਮੈਂ ਵੀ ਖੁਸ਼ ਹਾਂ। ਚੰਗਾ ਫਿਰ ਹੁਣ ਮੈਂ ਬਾਹਰ ਜਾਨੀ ਆ।
ਕੋਈ ਨਹੀਂ ਮੰਮੀ, ਆਉਂਦੀ ਆ, ਮੈਂ ਤੁਹਾਨੂੰ ਚਾਹ ਪਾਣੀ ਬਣਾ ਕੇ ਦਿੰਨੀ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਮੰਮੀ ਨੂੰ ਭੇਜਿਆ ਮੈਂ ਇਹੋ ਜਿਹੀ ਪਾਨ ਚੜਾ ਕੇ, ਆਪੇ ਮੰਮੀ ਨੇ ਉੱਥੇ ਜਾ ਕੇ ਗੱਲ ਕਰਨੀ ਸੀ। ਮੰਨ ਗਏ ਆ, ਜਾਣਗੇ ਹੁਣ ਘਰੋਂ ਬਾਹਰ।
ਹਾਂ, ਵਧੀਆ ਕੀਤਾ ਜਿਹੜਾ ਤੂੰ ਮੰਮੀ ਨੂੰ ਧਮਕੀ ਦਿੱਤੀ ਕਿ ਮੈਂ ਚੱਲ ਜਾਣਾ। ਮੰਮੀ ਉਸ ਵੇਲੇ ਚੱਲ ਗਈ ਫਿਰ। ਮੰਮੀ ਨੇ ਫਿਰ ਆਪਣੀ ਕਾਰਵਾਈ ਪਾਤੀ।
ਉਦਾਂ ਇਹਨਾਂ ਨੇ ਅੱਡ ਨਹੀਂ ਹੋਣਾ ਤੇ ਨਾ ਹੀ ਮੰਮੀ ਨੇ ਕਹਿਣਾ ਸੀਗਾ ਕਿ ਵੀ ਜਾਓ। ਉਦਾਂ ਮੰਮੀ ਵੀ ਢਿੱਲੀ ਪਈ ਸੀ।
ਚੰਗਾ ਮੰਮੀ, ਖਿਆਲ ਰੱਖੀ ਆਪਣਾ ਹੁਣ।
ਚੰਗਾ ਚੰਗਾ, ਜਾ ਵਗਦਾ ਹੋ।
ਮੰਮੀ, ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਆਹ ਘਰ ਅਸੀਂ ਬੰਨ ਕੇ ਰੱਖਿਆ ਸੀਗਾ, ਆ ਜਿੱਦਣ ਅਸੀਂ ਚੱਲ ਗਏ ਨਾ, ਇਹ ਖਿਲਰਿਆ ਹੀ ਲੈ।
ਨਹੀਂ ਤੂੰ ਤਾਂ ਬੜੀ ਸਿਆਣੀ ਆ, ਘਰ ਤੂੰ ਬੰਨ ਕੇ ਰੱਖਿਆ ਵਾ, ਮੈਂ ਤੇ ਐਵੇਂ ਹੀ ਬੈਠੀ ਆ ਇੱਥੇ ਹਨਾ। ਵੱਡੀ ਸਿਆਣੀ ਬਣੀ ਫਿਰਦੀ ਆ, ਜਦੋਂ ਤੂੰ ਨਹੀਂ ਇਹਦਾ ਉਦੋਂ ਤਾਂ ਘਰ ਖਿਲ ਰਿਹਾ ਏ, ਹੁਣ ਹੀ ਬੰਨਿਆ ਤੂੰ। ਚੱਲ ਚੱਲ ਤੁਰੀ ਚੱਲ ਤੂੰ ਵੀ।
ਹੁਣ ਪੂਨਮ ਖੁਸ਼ ਵਾਂ?
ਆਹੋ ਮੰਮੀ, ਖੁਸ਼ ਵਾਂਗੇ। ਆ ਸ਼ੁਕਰ ਹੀ ਆ ਬਲਾਵਾਂ ਕੋਲੋਂ ਲੱਥੀਆਂ ਵਾ। ਇਹਨਾਂ ਦੇ ਜਾਣ ਮਗਰੋਂ ਨਾ ਸਾਨੂੰ ਤੇ ਪਾਣੀ ਤਰੋਂਕਣਾ ਚਾਹੀਦਾ ਵਾ। ਵੱਡੇ ਆਏ ਘਰ ਸਾਂਭਣ ਵਾਲੇ, ਹੁਣ ਖਾਦੀਆਂ ਨਾ ਥਾਂ ਥਾਂ ਤੇ ਠੇਡੇ ਤੇ ਪਤਾ ਲੱਗ ਜੂਗਾ। ਵੱਡੀ ਕਬੀਲਦਾਰਨੀ ਬਣਦੀ ਸੀ ਨਾ ਬਲਜੀਤ ਦੀਦੀ, ਲੱਗੂ ਪਤਾ ਜਦੋਂ ਰਾਹ 'ਚ ਬਹਿ ਬਹਿ ਕੇ ਤੇ ਵੇਖਣਾ ਪਿਆ ਆਸੇ ਪਾਸੇ ਨੂੰ।
ਨਾਲੇ ਧੱਕੇ ਖਾਣਗੇ, ਨਾਲੇ ਦਰ ਦਰ ਦੀਆਂ ਠੋਕਰਾਂ, ਤੇ ਵੇਖੀਆਂ ਕਿਦਾਂ ਅਕਲ ਟਿਕਾਣੇ ਆਉਣੀ ਆ। ਜਿਹੜੀ ਆ ਕੰਮ ਕੰਮ ਕਰਦੀ ਸੀ, ਹੁਣ ਕਰ ਕੰਮ, ਨਾਲੇ ਤੈਨੂੰ ਪਤਾ ਲੱਗੇ। ਸਾਡੀਆਂ ਰੋਟੀਆਂ ਪਕਾਉਂਦੀ ਤੂੰ ਚੀਕਦੀ ਸੀ ਨਾ, ਹੁਣ ਹੀ ਤੈਨੂੰ ਪਤਾ ਲੱਗਣਾ ਜਦੋਂ ਕੋ ਦਿਸਿਆ ਨਾ ਭਾਲਿਆ ਜਾਣਾ, ਬਣੇ ਸਭ ਕੋ ਤੇ ਬੈਠੀ ਸੀ ਇਹ।
ਹੋਰ ਚੰਗੇ ਭਲੇ ਰਹਿੰਦੇ ਹੁੰਦੇ ਹਾਂ, ਆ ਗੱਲਾਂ ਬਾਤਾਂ ਜਦੋਂ ਕਰਨ ਲੱਗ ਪਏ ਉਦੋਂ ਦੀ ਖਿੱਚ ਚੜਨ ਲੱਗ ਪਈ। ਚੁੱਪ ਕਰਕੇ ਰਹੀ ਜਾਂਦੇ ਤੇ ਨਾ ਗੱਲਾਂ ਹੁੰਦੀਆਂ ਤੇ ਨਾ ਹੀ ਇਹਨਾਂ ਨੂੰ ਘਰੋਂ ਜਾਣ ਵਾਲੀ ਨੌਬਤ ਆਉਂਦੀ।
ਉਹ ਬਲਜੀਤ, ਕਿਉਂ ਡਈ ਆਂ ਦਿਲ ਹੌਲਾ ਕਰਨ? ਰੱਬ ਤੇ ਭਰੋਸਾ ਰੱਖ, ਤੂੰ ਤੇ ਹਿੰਮਤ ਹੀ ਬੜੀ ਛੇਤੀ ਹਾਰ ਗਈ ਆ।
ਉਹ ਰੋਵਾਂ ਨਾ ਤੇ ਕੀ ਕਰਾਂ? ਉਹ ਰੱਬ ਨੇ ਮੇਰੀ ਕਿਸਮਤ ਹੀ ਮਾੜੀ ਲਿਖ ਛੱਡੀ ਆ। ਉਹ ਘਰੋਂ ਬੇਘਰ ਹੋ ਗਏ ਆ, ਹੁਣ ਕਿੱਥੇ ਜਾਵਾਂਗੇ, ਕੀ ਖਾਵਾਂ ਪੀਵਾਂਗੇ? ਦੱਸੋ ਹਾਂ ਪਹਿਲਾਂ ਮੈਨੂੰ। ਪੇਕੇ ਮੈਂ ਜਾਣੋ ਰਹੀ, ਉਹ ਉਹਨਾਂ ਨੇ ਕੀ ਆਖਣਾ ਵਾ, ਆ ਤੁਹਾਨੂੰ ਘਰੋਂ ਕਰਤਾ, ਘਰ ਦੇ ਤੁਸੀਂ ਮਾਲਕ ਜੇ।
ਬਲਜੀਤ, ਉਹ ਜਿਹੜੇ ਘਰ ਤੇ ਅਸੀਂ ਲਾਲਚ ਨਾਲ ਰਹਿੰਦੇ ਨੇ ਕਿ ਸਾਡਾ ਘਰ ਵਾ, ਉਹ ਘਰ ਦੇ ਜੀਆਂ ਨੇ ਸਾਨੂੰ ਘਰ ਦੇ ਜੀ ਸਮਝਿਆ ਨਹੀਂਗਾ। ਬਾਕੀ ਤੂੰ ਰੱਬ ਨੂੰ ਨਾ ਦੋਸ਼ ਦੇ, ਰੱਬ ਜੋ ਕਰਦਾ ਚੰਗਾ ਹੀ ਕਰਦਾ ਵਾ। ਕੀ ਪਤਾ ਕਿੰਨਾ ਕੁ ਸਾਡਾ ਚੰਗਾ ਨਹੀਂ ਰੱਬ ਨੇ ਕਰਤਾ, ਜੇ ਸਾਨੂੰ ਘਰੋਂ ਕੱਢਤਾ ਉਹਨਾਂ ਨੇ, ਤੇ ਕਿਵੇਂ ਸਾਡੇ ਤੇ ਕਿੰਨੇ ਚੰਗੇ ਦਿਨ ਆਉਣੇ ਹੋਰ।
ਆਹ ਤੁਹਾਨੂੰ ਚੰਗਾ ਲੱਗਣ ਡਿਆ ਵਾ? ਮੈਨੂੰ ਤਾਂ ਗਾੜੀ ਕੋਈ ਦਿਖਣ ਨਹੀਂ ਡਿਆ। ਉਹ ਕਿੱਦਾਂ ਚੰਗੇ ਦਿਨ ਆਉਣਗੇ? ਕੀ ਆ ਸਾਡੇ ਕੋਲ? ਨਾ ਪੈਲੀ ਨਾ ਬੰਨਾ, ਨਾ ਕੋਈ ਪੈਸਾ ਧੇਲਾ, ਤੇ ਚੰਗੇ ਦਿਨ ਆ ਕਿੱਦਾਂ ਜਾਣੇ ਆ?
ਤੇ ਬਲਜੀਤ, ਸਾਰੀ ਦੁਨੀਆ ਕੋਲ ਜ਼ਮੀਨ ਜਾਇਦਾਦ ਹੀ ਆ, ਜਿੰਨਾ ਕੋਲ ਜ਼ਮੀਨ ਜਾਇਦਾਦ ਨਹੀਂ ਹੁੰਦੀ ਉਹ ਕਿਹੜਾ ਭੁੱਖੇ ਮਰ ਜਾਂਦੇ ਆ? ਬਾਕੀ ਤੈਨੂੰ ਮੈਂ ਅੱਗੇ ਵੀ ਕਿਹਾ ਸੀ, ਰੱਬ ਤੇ ਭਰੋਸਾ ਰੱਖ, ਮੈਂ ਤੈਨੂੰ ਪਿੱਠ ਨਹੀਂ ਦਿਖਾਊਂਗਾ। ਜਿੰਨੇ ਕੁ ਜੋਗਾ ਹੈਗਾ ਤੈਨੂੰ ਮੈਂ ਭੁੱਖਿਆ ਨਹੀਂ ਸੌਣ ਦਿੰਦਾ। ਇਹ ਮੇਰੇ ਕੋਲ ਭਾਵੇਂ ਵਾਅਦਾ ਅੱਜ ਲੈ ਲੈ ਤੂੰ।
ਉਹ ਰੱਬ ਤੇ ਭਰੋਸਾ ਤੇ ਮੈਨੂੰ ਪੂਰਾ ਹੀ ਆ, ਬਸ ਇੱਕੋ ਗੱਲ ਦਾ ਵਾ ਦੋ ਡਰ ਲੱਗਦਾ ਵੀ ਕੀ ਕਰਾਂਗੇ, ਕਿੱਥੇ ਜਾਵਾਂਗੇ, ਕੋਈ ਟਿਕਾਣਾ ਵੀ ਹੈ ਨਹੀਂਗਾ, ਕੀ ਖਾਵਾਂ ਪੀਵਾਂਗੇ, ਭੁੱਖੇ ਸੌਣਾ ਪੈਣਾ ਵਾ। ਉਹ ਰੱਬ ਨੇ ਏਦਾਂ ਪਰੋਸ ਕੇ ਤੇ ਨਹੀਂ ਫੜਾ ਜਾਣੀ ਸਾਨੂੰ।
ਉਹ ਚੱਲ ਤੂੰ ਫਿਕਰ ਨਾ ਕਰ, ਥੋੜੇ ਬਹੁਤੇ ਪੈਸੇ ਮੇਰੇ ਕੋਲ ਹੈਗੇ ਆ, ਹੁਣ ਦਾ ਤੇ ਰੋਟੀ ਪਾਣੀ ਦਾ ਜੁਗਾੜ ਕਰ ਲਾਂਗੇ ਤੇ ਕੱਲ ਨੂੰ ਕੋਈ ਨਾ ਕੋਈ ਵੇਖ ਲੈਨੇ ਆ ਜੁਗਾੜ ਲਾ ਕੇ। ਅੱਜ ਕੱਲ੍ਹ ਲਾਗੇ ਛਾਗੇ ਗੁਰਦੁਆਰੇ ਹੈਗੇ ਆ, ਉੱਥੇ ਭਾਈ ਨਾਲ ਗੱਲ ਕਰਕੇ ਅੱਜ ਦੀ ਰਾਤ ਗੁਰਦੁਆਰਾ ਸਾਹਿਬ ਰਹਿ ਲੈਨੇ ਆ।
ਪਰ ਇਹਨਾਂ ਦਾ ਹੱਕ ਨਹੀਂ ਬਣਦਾ ਇਹ ਕੰਮ ਕਰਨ ਦਾ, ਅਸੀਂ ਵੀ ਘਰ ਦੇ ਪੂਰੇ ਮਾਲਕ ਵਾਂ।
ਚੱਲ ਬਲਜੀਤ ਕੋਈ ਨਹੀਂ, ਆ ਗੁਰੂ ਘਰ ਲਾਗੇ ਆ ਗਿਆ ਵਾ, ਇੱਥੇ ਮੂੰਹ ਹੱਥ ਧੋ ਕੇ ਤੇ ਮੱਥਾ ਟੇਕਦੇ ਆ ਤੇ ਗ੍ਰੰਥੀ ਸਾਹਿਬ ਨਾਲ ਕਰਦੇ ਆ ਗੱਲ।
ਮੋਨੂ, ਮੇਰੀ ਗੱਲ ਸੁਣੋ, ਆ ਤੁਹਾਡੇ ਵੀਰ ਦਾ ਤਾਂ ਦਿੱਤਾ ਹੀ ਆ ਮੈਂ ਕੰਡਾ ਕੱਢ, ਠੀਕ ਆ? ਹੁਣ ਜਿਹੜੀ ਤੁਹਾਨੂੰ ਮੈਂ ਗੱਲ ਆਖੀ ਸੀ ਨਾ, ਹੁਣ ਉਹ ਗੱਲ ਪੂਰੀ ਕਰ ਦੋ।
ਲੈ ਪੂਨਮ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਅਜੇ ਹੁਣੇ ਏਡਾ ਵੱਡਾ ਕੰਮ ਹੋਇਆ, ਹੁਣੇ ਜਾ ਕੇ ਮੈਂ ਇੰਨੀ ਗੱਲ ਕਹਿੰਦਾ ਚੰਗਾ ਲੱਗਦਾ ਵਾ?
ਉਹ ਮੈਨੂੰ ਨਹੀਂ ਪਤਾ ਚੰਗੇ ਲੱਗਦੇ ਜਾਂ ਨਹੀਂ ਲੱਗਦੇ, ਬਸ ਆ ਜਿਹੜੀ ਮੈਂ ਤੁਹਾਨੂੰ ਗੱਲ ਆਖੀ ਆ ਨਾ, ਇਹ ਪੂਰੀ ਹੋਣੀ ਚਾਹੀਦੀ ਆ ਤੇ ਜਵਾਬ ਮੈਨੂੰ ਹਾਂ ਵਿੱਚ ਚਾਹੀਦਾ ਵਾ। ਮੈਂ ਕੋਈ ਗੱਲ ਨਹੀਂ ਜੇ ਸੁਣਨੀ।
ਪੂਨਮ, ਤੂੰ ਵੀ ਥੋੜਾ ਹੌਸਲਾ ਕਰ, ਇੰਨੀ ਕਾਹਲੀ ਕਾਹਲੀ ਚੱਲਣ ਡਈ ਆ। ਤੈਨੂੰ ਪਤਾ ਹੁਣ ਥੋੜਾ ਯਕੀਨ ਵੀ ਬਣਾਉਣਾ ਪੈਣਾ ਵਾ। ਮੈਂ ਏਡੇ ਜਲਦੀ ਕਿੱਦਾਂ ਹੁਣ ਮੈਂ ਕਹਿਦਾ ਮੰਮੀ ਨੂੰ ਵੀ ਵੀਰ ਦੇ ਜਿਹੜੀ ਹਿੱਸੇ ਤੇ ਜ਼ਮੀਨ ਆਉਂਦੀ ਆ, ਤੂੰ ਮੇਰੇ ਨਾਂ ਤੇ ਕਰ ਦੇ।
ਠਹਿਰ ਜੋ, ਤੁਹਾਡੇ ਨਾਂ ਤੇ ਕਾਦੀ, ਮੇਰੇ ਨਾਂ ਤੇ। ਮੰਮੀ ਨੂੰ ਕਹਿਣਾ ਵਾ ਪੂਨਮ ਦੇ ਨਾਂ ਤੇ ਜ਼ਮੀਨ ਕਰਨੀ ਆ ਤੇ ਜਵਾਬ ਵੀ ਮੈਨੂੰ ਹਾਂ 'ਚ ਚਾਹੀਦਾ ਵਾ। ਤੁਹਾਨੂੰ ਪਤਾ ਵਾ ਮੈਨੂੰ ਨਾ ਸੁਣਨ ਦੀ ਆਦਤ ਨਹੀਂ ਆ। ਇਹ ਨਾ ਹੋਵੇ ਤੁਸੀਂ ਮੰਮੀ ਕੋ ਡਰਦੇ ਰਹੋ, ਗੱਲ ਹੀ ਨਾ ਕਰੋ। ਜੇ ਮੈਂ ਆ ਘਰੋਂ ਚਲ ਗਈ ਆ, ਮੁੜ ਕੇ ਨਹੀਂ ਜਾਣਾ, ਬੈਠੇ ਰਹੋ ਆਪਣੀ ਮਾਂ ਦੇ ਸਰਾਣੇ ਫਿਰ।
ਕੋਈ ਨਹੀਂ, ਕਰਦਾ ਵਾਂ ਜਾ ਕੇ ਪੂਨਮ ਮੈਂ ਗੱਲ ਮੰਮੀ ਦੇ ਨਾਲ।
ਕਰੋ ਕਰੋ, ਫੇਰ ਹੀ ਗੱਲ ਬਣਨੀ ਆ। ਉਹ ਜਿਹੜੀ ਵੀਰ ਜੀ ਦੇ ਹਿੱਸੇ ਦੀ ਜ਼ਮੀਨ ਆ ਨਾ, ਉਹ ਸਾਰੀ ਮੇਰੇ ਨਾਂ ਤੇ ਹੋਣੀ ਚਾਹੀਦੀ ਆ।
ਚੱਲ ਥੋੜਾ ਹੌਸਲਾ ਰੱਖ, ਤੂੰ ਤੇ ਕਾਹਲੀ ਬੜਾ ਚੱਲਣ ਡਈ ਆ, ਤੂੰ ਮੇਰੇ ਨਾਲ ਇਦਾਂ ਡਈ ਆਂ ਬੋਲਣ।
ਜਾਓ, ਜਾ ਕੇ ਤੇ ਗੱਲ ਕਰੋ ਮੰਮੀ ਨਾਲ।
ਮੰਮੀ ਜੀ, ਕੀ ਕਰਨ ਡੇ ਹੋ?
ਹਾਂ, ਆਹ ਰੋਟੀ ਪਾਣੀ ਕਰਨ ਡਈ, ਹੋਰ ਕੀ ਕਰਨਾ।
ਤੇ ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ, ਪਰ ਮੈਨੂੰ ਗਲਤ ਨਾ ਸਮਝਿਓ।
ਹਾਂ ਕਰ ਦੱਸ। ਨਹੀਂ ਨਹੀਂ, ਗਲਤ ਮੈਂ ਤੈਨੂੰ ਕਿਉਂ ਸਮਝਣਾ, ਜਿਹੜੀ ਗੱਲ ਕਰਨ ਵਾਲੀ ਤੂੰ ਕਰ, ਦੱਸ ਮੈਨੂੰ।
ਪੂਨਮ ਡਈ ਕੀ ਕਹਿਣ, ਆਂਦੀ ਮੈਂ ਘਰ ਛੱਡ ਕੇ ਚੱਲ ਜਾਣਾ ਵਾ।
ਹਾਏ ਹਾਏ, ਹੁਣ ਉਹਨੂੰ ਕਾਹਦੀ ਤਕਲੀਫ ਵਾ ਘਰ ਛੱਡ ਕੇ ਚੱਲ ਜਾਣਾ? ਅੱਗੇ ਤੈਨੂੰ ਉਹਨਾਂ ਦਾ ਹੀ, ਉਹਨਾਂ ਨੂੰ ਮੈਂ ਘਰੋਂ ਵੀ ਕੱਢ ਦਿੱਤਾ ਵਾ, ਹੁਣ ਤੋਂ ਚਲ ਵੀ ਗਏ ਆ, ਹੁਣ ਇਹਨੂੰ ਕਾਹਦੀ ਇਹਨੇ ਘਰ ਛੱਡ ਕੇ ਚੱਲ ਜਾਣਾ?
ਉਹ ਕਹਿਣ ਡਈ ਸੀ ਵੀ ਜਿੰਨੀ ਵੀ ਆਪਣੀ ਜ਼ਮੀਨ ਜਾਇਦਾਦ ਆ ਨਾ, ਸਾਰੀ ਮੇਰੇ ਨਾਂ ਤੇ ਕਰ ਦੋ ਤੁਹਾਡੇ ਜਾਣ ਤੋਂ ਬਾਅਦ ਵੀ, ਤੇ ਉਹ ਵੀ ਤੇ ਸਾਡੇ ਜੋਗੀ ਹੀ ਰਹਿਣੀ ਉਹ।
ਹੂੰ।